ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਹੀਫਰ ਵੱਛੀਆਂ ਸੇਲ ਲਈ ਲੈ ਕੇ ਆਏ ਆਂਗੇ, ਦੋਵੇਂ ਬਾਈ ਟੌਪ ਦੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ ਜੀ, ਪੂਰਾ ਵਧੀਆ ਚੱਲਦਾ ਵੀਰੇ।
ਕਿਵੇਂ ਚੱਲਦਾ ਬਾਈ ਕੰਮ ਕਾਰ? ਠੀਕ ਆ। ਤੇ ਮਾਲ ਆਪਣੇ ਕੋਲ ਡੇਲੀ ਹੁੰਦਾ ਹੈ ਨਾ?
ਹਾਂਜੀ ਹਾਂ, ਡੇਲੀ ਰੂਟੀਨ ਦੇ ਵਿੱਚ ਆਪਣਾ ਮਾਲ ਸੇਲ ਹੁੰਦਾ।
ਤੇ ਅੱਜ ਫਿਰ ਦੋ ਹੀ ਰਹਿ ਗਈਆਂ?
ਹਾਂਜੀ ਹਾਂਜੀ, ਦੋ ਵੱਛੀਆਂ।
ਫੋਨ ਲਾਇਆ ਸੀਗਾ ਮੈਂ, ਥੋੜਾ ਲੇਟ ਹੋ ਗਿਆ ਨਾ।
ਹਾਂਜੀ, ਉਹ ਪਹਿਲਾਂ ਮਾਲ ਵਿਕ ਗਿਆ ਜੀ ਆਪਣਾ। ਹਾਂਜੀ,
ਮਾਲ ਵਿਕ ਗਿਆ ਸੀਗਾ ਬਾਈ ਪਹਿਲਾਂ। ਤੇ ਮੁੱਲ ਆਪਣੇ ਪਹਿਲਾਂ ਵੀ ਜਾਇਜ਼ ਹੁੰਦੇ, ਅੱਜ ਵੀ ਜਾਇਜ਼ ਹੋਣਗੇ।
ਜਾਇਜ਼ ਹੀ ਹੁੰਦੇ ਆ ਵੀਰੇ ਮੁੱਲ ਆਪਣਾ, ਜਾਇਜ਼ ਕਰਕੇ ਆਪਣਾ ਨਾਲ ਦੀ ਨਾਲ ਮਾਲ ਸੇਲ ਹੋਈ ਜਾਂਦਾ।
ਠੀਕ ਆ, ਠੀਕ ਆ ਬਾਈ।
ਹਾਂਜੀ, ਨਾਮ ਬਾਈ ਜੀ ਕੁਲਵਿੰਦਰ ਸਿੰਘ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਰਹਿੰਦਾ ਵੱਡਾ ਘੋਲੀਆ ਦੋਨੇ ਕੇ।
ਨਾਮ ਤੇ ਆਪਣਾ ਐਡਰੈਸ ਬੋਲ।
ਮੋਬਾਈਲ ਨੰਬਰ ਹੈਗਾ 9781935553।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਇਧਰੋਂ ਸ਼ੁਰੂ ਕਰ ਦਈਏ।
ਹਾਂਜੀ ਹਾਂਜੀ,
ਜਿਹੜਾ ਬਾਈ ਆਪਾਂ ਸਾਹਮਣੇ ਬੱਚਾ ਦੇਖ ਰਹੇ ਆ, ਕਿੰਨੀ ਕੁ ਉਮਰ ਦਾ?
ਇਹ 1 ਸਾਲ ਉਮਰ ਹੈ ਜੀ।
1 ਸਾਲ।
ਹਾਂਜੀ ਹਾਂ, ਦੇਖੋ ਪੂਰੀ, ਹਾਂ ਪੂਰੀ ਸ਼ਾਈਨਿੰਗ ਸ਼ੂਨਿੰਗ ਪੂਰੀ ਫੁੱਲ ਫੇਸ ਕੁਆਲਿਟੀ ਦੇ।
ਤੇ ਪਲਿਆ ਵਾ ਬੜਾ ਬਾਈ ਹਨਾ। ਬਰੀਡ ਬਾਈ ਚੈੱਕ ਕਰੋ, ਫੇਸ ਚੈੱਕ ਕਰੋ, ਲੈ ਕਿਆ ਬਾਤ ਆ ਬਾਈ। ਬੋਦੀ ਬਾਦੀ ਨਾ ਫੁੱਲ ਕਮਾਲ ਦੀ ਆ, ਛੋਟਾ ਜਿਹਾ ਮੂੰਹ ਹੀ ਆ ਜਮਾ ਹਨਾ।
ਹਾਂ, ਬਾਕੀ ਝੋਲੀ ਦਿਖਾ ਦਿਓ, ਝੋਲੀ ਬਹੁਤ ਜ਼ਿਆਦਾ ਚੰਗੀ ਹੈ ਵੱਛੀ।
ਠੀਕ ਆ, ਝੋਲੀ ਬਾਈ ਆਪਾਂ ਚੈੱਕ ਕਰਾਉਂਦੇ ਆ। ਲੈ ਬਾਈ, ਮੈਂ ਕਹਣਾ ਝੋਲੀ ਬੜੀ ਕਮਾਲ ਦੀ ਆ ਬਾਈ ਹਨਾ, ਗੱਭਣਾਂ ਵਰਗੀ ਝੋਲੀ ਤਾਂ ਹੁਣ ਆ ਗਈ।
ਹਾਂਜੀ ਹਾਂਜੀ, ਬਿਲਕੁਲ ਬਈ,
ਤੇ ਪਲੀ ਵੀ ਦੇਖੋ ਬਾਈ ਬੱਸੀ, ਮੈਂ ਕਹਣਾ ਕਮਾਲ ਦੀ ਆ ਬਾਈ। ਟੀਕੇ ਦੇ ਤਾਂ ਕਾਬਲੀ ਆ ਹਨਾ, ਟੀਕੇ ਦੇ ਬਾਈ ਬਿਲਕੁਲ ਕਾਬਲੀ ਆ, ਮੰਨ ਲਓ ਵਜਨ ਵਾਲੀ ਆ, ਕੋਈ ਲਿੱਸੀ ਨਹੀਂ ਹੈਗੀ।
ਸੰਭੀ ਬੜੀ ਪੂਰੀ ਫੁੱਲ। ਹਾਂਜੀ ਹਾਂਜੀ ਹਾਂਜੀ,
ਬਾਕੀ ਚੌੜੀ ਚੈੱਕ ਕਰੋ, ਵਿੱਥ ਬੁੱਥ ਬੜੀ ਆ ਬਾਈ ਹਨਾ ਸਰੀਰ 'ਚ।
ਪੂਰੀ ਫੁੱਲ ਸੰਭੀ ਪਲੀ ਵੀ ਵੱਛੀ।
ਕਿਆ ਬਾਤ ਆ ਬਾਈ। ਪ੍ਰਿੰਟ ਤੇ ਸੁਨੱਖ ਪੁਣੇ ਦੀ ਜੇ ਗੱਲ ਕਰੀਏ ਨਾ ਬਾਈ, ਬੱਸੀ 'ਚ ਫੁੱਲ ਲੈ।
ਹਾਂ, ਝੋਲੀ ਦੇਖ ਲਓ।
ਝੋਲੀ ਚੈੱਕ ਕਰੋ ਬਾਈ, ਮੈਂ ਕਹਿਣਾ ਇਹ ਤੁਹਾਨੂੰ ਤਾਂ ਗੱਭਣ ਦੇ ਨਹੀਂ ਲੱਗਦਾ ਜਿਹੋ ਜਿਹਾ ਕਰਮ ਵਾਲੀ ਦੇ ਇਹਦੇ ਆ।
ਹਾਂ ਹਾਂਜੀ,
ਜਾਤ ਵੀ ਮਿਲੂ, ਕੁਆਲਿਟੀ ਵੀ ਮਿਲੂ, ਹਰ ਇੱਕ ਚੀਜ਼ ਮਿਲਣੀ ਹੈ ਕਿ ਨਹੀਂ ਬਾਈ?
ਬਿਲਕੁਲ ਬਿਲਕੁਲ ਬਈ।
ਤੇ ਬਾਈ ਇਹਦਾ ਫਿਰ ਕੀ ਮੁੱਲ ਰਹੂਗਾ ਦੋਵਾਂ ਦੀ?
ਰੇਟ ਫੋਨ ਤੇ ਹੀ ਕਰਾਂਗੇ ਬਈ ਆਪਾਂ। ਹਾਂਜੀ ਹਾਂਜੀ, ਰੇਟ ਤਾਂ ਜਾਇਜ਼ ਹੀ ਰਹਿਣਗੇ, ਕੋਈ ਉਹ ਜਿਹੀ ਨਹੀਂ ਗੱਲ ਹੈਗੀ।
ਠੀਕ ਆ, ਰੇਟ ਤਾਂ ਤੇਰੇ ਅੱਗੇ ਵੀ ਜਾਇਜ਼ ਹੀ ਹੁੰਦੇ ਤੇ ਰੇਟ ਬਾਈ ਕਹਿੰਦਾ ਅੱਜ ਵੀ ਜਾਇਜ਼ ਹੀ ਹੋਣਗੇ।
ਹਾਂਜੀ ਹਾਂਜੀ
ਬਾਕੀ ਪਲੀ ਵੀ ਦੇਖੋ ਬਾਈ ਬੱਸੀ, ਕੁਆਲਿਟੀ ਬੋਲਦੀ ਆ ਬੱਸੀ ਦੀ ਹਨਾ।
ਹਾਂਜੀ ਹਾਂਜੀ,
ਤੇ ਅੱਗੇ ਬਈ ਆ 2 ਨੰਬਰ।
ਇਹਦੀ ਵੀ ਉਮਰ 1 ਸਾਲ ਦੀ ਕੋਈ ਹੈ।
ਠੀਕ ਆ, 1 ਸਾਲ ਦੀ ਵੀ ਇਹ ਆ, ਭੈਣਾਂ ਭੈਣਾਂ ਹੀ ਲੱਗਦੀਆਂ ਹਨਾ ਬਾਈ।
ਹਾਂਜੀ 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 ਬਾਈ, ਇੱਕੋ ਇੱਕੋ ਜਗ੍ਹਾ ਤੋਂ ਆਈਆਂ ਇਹ।
ਬਰੀਡ ਬਾਈ ਇਹਦੀ ਵੀ ਚੈੱਕ ਕਰੋ। ਛੋਟਾ ਛੋਟਾ ਕੰਨ ਆ ਬਾਈ, ਬੋਦੀ ਬਾਦੀ ਚੈੱਕ ਕਰੋ, ਬੜੀ ਕਮਾਲ ਦੀ ਆ। ਬਾਕੀ ਸੁਨੱਖ ਪੁਣੇ ਦੀ ਗੱਲ ਕਰੀਏ ਨਾ, ਦੋਵਾਂ ਬੱਸੀਆਂ ਫੁੱਲ।
ਫੇਸ ਕੁਆਲਿਟੀ ਪੂਰੀ ਚੰਗੀ ਹੈ ਵੱਛੀ ਦੀ। ਬਾਕੀ ਸੰਭੀ ਬਲੀ ਵੀ, ਕੋਈ ਐ ਨਹੀਂ ਹੈਗੀ ਲਿੱਸੀ ਲਾਮੀ ਹੈ ਕਿਸੇ ਪਾਸੇ।
ਫੇਸ ਕੁਆਲਿਟੀ ਸਹੀ ਗੱਲ ਆ ਬਾਈ, ਪਲੀਆਂ ਮੈਂ ਦੇਖੋ ਕਿਆ ਬਾਤ ਆ, ਚੌੜੀਆਂ ਚੂੜੀਆਂ ਢਾਂਚੇ ਫੁੱਲ ਚੰਗੇ ਆ, ਇਹ ਨਹੀਂ ਹੈਗਾ ਵੀ ਲਿੱਸੀਆਂ ਜਾਂ ਤੁਹਾਨੂੰ ਸਾਂਭਣ ਦੀ ਲੋੜ ਪੈਣੀ ਆ ਬਾਲੀ।
ਹਾਂਜੀ ਹਾਂਜੀ ਹਾਂਜੀ,
ਮੰਨ ਕੇ ਚੱਲੋ ਵੀ ਜੇ 2 ਮਹੀਨੇ, 2.5 2.5 ਮਹੀਨੇ, 2-2 ਮਹੀਨੇ ਸਾਂਭ ਲਈਆਂ ਬਾਈ, ਟੀਕਾ ਲੈ ਲੈਣਗੀਆਂ ਕਿ ਨਹੀਂ?
ਬਿਲਕੁਲ ਬਿਲਕੁਲ ਬਾਈ, ਬਾਕੀ ਅਡਰ ਕੁਆਲਿਟੀ ਦਿਖਾਈ, ਗੁਲਾਬੀ ਥਣ, ਬਹੁਤ ਚੰਗੇ ਥਣ ਲੱਗੇ।
ਠੀਕ ਆ।
ਝੋਲੀ ਬਹੁਤ ਚੰਗੀ ਹੈ ਬੱਚੀ।
ਲੈ ਬਾਈ ਚੈੱਕ ਕਰੋ, ਮੈਂ ਕਹਿਣਾ ਕਿਆ ਬਾਤ ਆ, ਗੁਲਾਬੀ ਗੁਲਾਬੀ ਥਣ ਲੱਗਾ, ਬਹੁਤ ਚੰਗਾ ਥਣ ਲੱਗਾ।
ਹਾਂਜੀ,
ਬਾਕੀ ਪਲੀਆਂ ਮੈਂ ਫੁੱਲ ਆ ਸਮੀਆਂ ਨਾ।
ਬਾਕੀ ਹਾਈਟ ਹੂਟ ਪੂਰੀ ਵਧੀਆ ਵੱਛੀਆਂ ਦੀ। ਹਾਂਜੀ ਹਾਂਜੀ
ਹਾਈਟ ਵੀ ਫੁੱਲ ਆ ਬਾਈ। ਬਾਈ ਦੱਸਦੀਆਂ ਵੀ ਖੁਰਾਕ ਖਾਧੀ ਆ ਨਾ।
ਹਾਂਜੀ, ਬਿਲਕੁਲ ਬਾਈ, ਥੋੜਾ ਜਿਹਾ ਧਲਿਆਰੇ ਦੀ ਹੌਲਮਾਂ ਦਾ ਖੁੱਲੀਆਂ ਆਈਆਂ ਕਰਕੇ ਫਾਰਮ 'ਚ।
ਠੀਕ ਆ ਬਾਈ, ਕਹਿੰਦਾ ਬਾਈ ਖੁੱਲੀਆਂ ਹੀ ਸੀਗੀਆਂ, ਧਲਿਆਰੇ ਦੀ ਹਲਕਤ ਜ਼ਰੂਰ ਮੰਨਦੀ ਆ, ਕਿਉਂਕਿ ਬਾਈ ਮੰਨ ਵੀ ਜਾਂਦਾ ਜਿਹੜਾ ਬੱਚਾ ਮਤਲਬ ਖੁੱਲਾ ਆਇਆ ਵਾ, ਉਹਨੂੰ ਔਖਾ ਲੱਗਦਾਗਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਕੀ ਮੁੱਲ ਰਹੂ ਮਤਲਬ ਕਿ ਜੋੜੇ ਦੀ?
ਇਹ ਜੋੜਾ ਪਿਓ ਫੋਨ ਤੇ ਕਰ ਲਾਂਗੇ ਵੀਰੇ, ਕਈ ਵਾਰ ਕੋਈ ਵੇਚਣ ਵਾਲਾ ਹੁੰਦਾ ਹਨਾ, ਤਾਂ ਫਿਰ ਤਾਂ ਕਰਕੇ ਆ।
ਠੀਕ ਆ,
ਤੇ ਰੇਟ ਆਪਣਾ ਜਾਇਜ਼ ਹੀ ਰਹੂਗਾ, ਕੋਈ ਚੱਕਰ ਨਹੀਂ, ਜਮਾ ਜਾਇਜ਼ ਹੀ ਰਹੂਗਾ।
ਮੁੱਲ ਜਮਾ ਜਾਇਜ਼ ਹੋਊ ਤੇ ਮੁੱਲ ਹੋਊਗਾ ਬਾਈ ਕਹਿੰਦਾ ਬਾਈ ਫੋਨ
ਮੁੱਲ ਤਾਂ ਅਗਲਾ ਪਾਸੋਂ ਕਰਕੇ ਪਤਾ ਕਰਕੇ ਆਏ, ਰੇਟ ਤਾਂ ਜਮਾ ਜਾਇਜ਼ ਹੀ ਹੋਊ।
ਬਾਈ ਵਰਗਾ ਰੇਟ ਨਹੀਂ ਮਿਲਣਾ।
ਹਾਂ, ਬਾਕੀ ਦੂਜਾ ਨੰਬਰ ਇਹ ਆ ਵੀ ਆਪਣੀ ਘਰ ਦੀ ਗਾਰੰਟੀ ਹੁੰਦੀ ਆ ਜਾਨਵਰਾਂ ਦੀ ਹਨਾ, ਤੇ ਗੇਟੋਂ ਬਾਹਰ ਅਗਲੇ ਦੀ ਹੁੰਦੀ ਆ। ਆਪਾਂ ਘਰ ਦੀ ਗਾਰੰਟੀ, ਇੱਥੇ ਜੋ ਮਰਜ਼ੀ ਅਗਲਾ ਤਸੱਲੀ ਕਰ ਲੈ। ਬਾਕੀ ਇਹ ਤਾਂ ਉਹ ਇੱਕ ਨਵਾਂ ਹਾਣ ਹੈਗਾ, ਇਹ ਕਿਹੜਾ ਚੋ ਕੇ ਦੇਖਣੀ ਹੁੰਦੀ ਕਿਸੇ ਨੇ।
ਚੋ ਕੇ ਦੇਖਣੀ ਹੁੰਦੀ ਆ ਬਾਈ।
ਹਾਂ
ਬੱਚੇ ਦੀ ਲੈ ਖੜਨੀਆਂ ਖੁੜਨੀਆਂ ਬਾਈ ਚੈੱਕ ਕਰੋ, ਫੁੱਲ ਚੰਗੀਆਂ ਸਨੱਖ ਪੁਣੇ ਨਾ ਜੇ ਗੱਲ ਕਰੀਏ ਬਾਈ ਫੁੱਲ ਹੈਗਾ। ਇਹਦਾ ਫੇਸ ਬੜਾ ਪਿਆਰਾ ਬਾਈ ਹਨਾ, ਛੋਟਾ ਜਿਹਾ ਮੂੰਹ ਹੀ ਆ ਜਮਾ।
ਹਾਂਜੀ ਹਾਂ, ਪੂਰੀ ਫੁੱਲ ਬਰੀਡ ਦੇ ਵਿੱਚ ਆ ਵੱਛੀਆਂ ਬਈ, ਐ ਨਹੀਂ ਗੱਲ ਹੈਗੀ, ਸਮਝਾਂ ਪਲੀਆਂ ਆਉਣਾ ਕੋਈ
ਬਾਕੀ ਸਹੀ ਗੱਲ ਆ। ਇੱਕ ਗੱਲ ਹੋਰ ਆ ਵੀ ਕਈ ਵਾਰਾਂ ਬਾਈ ਮਤਲਬ ਜਾਤ ਕੁਆਲਿਟੀ ਨਹੀਂ ਮਿਲਦੀ ਜਾਂ ਲਿੱਸੀਆਂ ਮਿਲਦੀਆਂ, ਇਹ ਆਪਾਂ ਨੂੰ ਸਾਰਾ ਕੁਝ ਮਿਲੂ ਕਿ ਨਹੀਂ?
ਸਾਰਾ ਕੁਝ ਜਮਾਂ, ਬਾਕੀ ਰੇਟ ਵੀ ਜਾਇਜ਼ ਮਿਲੂਗਾ, ਕੋਈ ਐ ਨਹੀਂ ਗੱਲ ਹੈਗੀ।
ਠੀਕ ਆ, ਐ ਮੰਨ ਲਓ ਵੀ ਪਹਿਲੇ ਫੋਨ ਵਾਲਾ ਲੈ ਜੂ।
ਹਾਂ ਲੈ ਜੂ ਬਈ, ਅਗਲੇ ਨੇ ਜਿਹਨੇ ਵੀਡੀਓ ਦੇਖੀ ਅਗਲੇ ਨੇ ਲੈ ਜਾਣੀਆਂ ਹੈਗਾ। ਜੇ ਜਿਹਨੇ ਤਾਂ ਸਵਾਦ ਲੈਣਾ ਉਹਦਾ ਆਪਾਂ ਕਹਿ ਨਹੀਂ ਸਕਦੇ, ਪਰ ਜਿਹੜੇ ਬੰਦੇ ਨੇ ਵੱਛੀਆਂ ਲੈਣੀਆਂ ਉਹ ਪਹਿਲੇ ਫੋਨ ਤੇ ਲੈ ਜੂਗਾ।
ਠੀਕ ਆ ਬਾਈ, ਠੀਕ।
ਹਾਂ।
ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।